ਮੇਰੇ ਵਿੱਚ ਬਾਪ ਬਣਨ ਦੀ ਸਮਰੱਥਾ ਨਹੀਂ ਸੀ, ਪਰ ਸਾਰਾ ਇਲਜ਼ਾਮ ਆਪਣੀ ਪਤਨੀ ਤੇ ਲਾ ਦਿੱਤਾ। ਮਾਂ ਨੇ ਉਸ ਨੂੰ ਘਰੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਤੇ ਮੇਰਾ ਦੂਜਾ ਵਿਆਹ ਕਰਵਾ ਦਿੱਤਾ। ਮੇਰੇ 3 ਬੱਚੇ ਪੈਦਾ ਹੋਏ, ਪਰ ਮੈਨੂੰ ਕਦੇ ਚੈਨ ਨਹੀਂ ਮਿਲਿਆ। ਮੈਨੂੰ ਆਪਣੀ ਦੂਸਰੀ ਪਤਨੀ ਤੇ ਸ਼ੱਕ ਸੀ। ਇੱਕ ਦਿਨ ਬਾਜ਼ਾਰ ਵਿੱਚ ਪਹਿਲੀ ਪਤਨੀ ਮਿਲੀ ਤਾਂ ਉਸਨੇ ਕਿਹਾ, ਜੇਕਰ ਸੱਚ ਜਾਣਨਾ ਚਾਹੁੰਨਾ ਤਾਂ ਅੱਜ ਮੇਰੇ ਘਰ ਆ ਜਾਵੀਂ। ਮੈਂ ਸਭ ਤੋਂ ਚੋਰੀ ਉਸਦੇ ਘਰ ਗਿਆ ਤੇ ਉਸਨੇ ਜੋ ਦੱਸਿਆ ਉਹ ਸੁਣ ਕੇ ਮੈਂ ਬੁੱਤ ਜਿਹਾ ਬਣ ਗਿਆ। ਦੋਸਤੋ, ਅੱਗੇ ਦੀ ਕਹਾਣੀ ਜਾਣਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਜੇਕਰ ਇਹ ਕਹਾਣੀ ਚੰਗੀ ਲੱਗੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਆਓ ਜਾਣੀਏ ਅੱਗੇ ਦੀ ਪੂਰੀ ਕਹਾਣੀ। ਮੈਂ ਬੇਚੈਨੀ ਨਾਲ ਹਸਪਤਾਲ ਦੇ ਕੋਰੀਡੋਰ ਵਿੱਚ ਇੱਧਰ-ਉੱਧਰ ਗੇੜੇ ਕੱਢ ਰਿਹਾ ਸੀ। ਮੇਰੇ ਅੰਦਰ ਇੱਕ ਅਜਿਹੀ ਅੱਗ ਬਲ ਰਹੀ ਸੀ ਜਿਸ ਦਾ ਕੋਈ ਇਲਾਜ ਨਹੀਂ ਸੀ। ਨੇੜੇ-ਤੇੜੇ ਮੌਜੂਦ ਲੋਕ ਮੈਨੂੰ ਅਜੀਬ ਨਿਗਾਹਾਂ ਨਾਲ ਦੇਖ ਰਹੇ ਸੀ, ਪਰ ਮੈਂ ਕਿਸੇ ਨੂੰ ਕੁਝ ਨਹੀਂ ਦੱਸਿਆ। ਮੇਰੀ ਪਤਨੀ ਹਸਪਤਾਲ ਵਿੱਚ ਸੀ। ਉਹ ਤੀਜੀ ਵਾਰ ਗਰਭਵਤੀ ਸੀ ਤੇ ਅੱਜ ਅਚਾਨਕ ਸਿਹਤ ਵਿਗੜਨ ਤੇ ਮੈਂ ਉਸ ਨੂੰ ਹਸਪਤਾਲ ਲੈ ਕੇ ਆਇਆ ਸੀ। ਪਰ ਮੇਰੇ ਚਿਹਰੇ ਤੇ ਕੋਈ ਉਦਾਸੀ ਸੀ, ਜਿਵੇਂ ਮੇਰੀ ਪੂਰੀ ਦੁਨੀਆ ਉਜੜਨ ਵਾਲੀ ਹੋਵੇ। ਕੁਝ ਦੇਰ ਬਾਅਦ ਇੱਕ ਨਰਸ ਆਈ। ਉਸ ਦੇ ਚਿਹਰੇ ਤੇ ਖੁਸ਼ੀ ਸੀ। ਉਸ ਨੇ ਮੈਨੂੰ ਇੱਕ ਛੋਟੇ ਜਿਹੇ ਕੰਬਲ ਵਿੱਚ ਲਪੇਟਿਆ ਇੱਕ ਮਾਸੂਮ ਜਿਹਾ ਬੱਚਾ ਦਿੱਤਾ ਤੇ ਕਹਿਣ ਲੱਗੀ, ਵਧਾਈ ਹੋਵੇ, ਤੁਹਾਡੇ ਪੁੱਤਰ ਪੈਦਾ ਹੋਇਆ ਤੇ ਤੁਹਾਡੀ ਪਤਨੀ ਵੀ ਬਿਲਕੁਲ ਠੀਕ ਹੈ। ਨਰਸ ਦੀ ਗੱਲ ਸੁਣਦੇ ਹੀ ਮੇਰਾ ਚਿਹਰਾ ਸਫੇਦ ਹੋ ਗਿਆ, ਜਿਵੇਂ ਸਾਰਾ ਖੂਨ ਨੁੱਚੜ ਗਿਆ ਹੋਵੇ। ਮੈਂ ਇੱਕ ਠੰਡੀ ਜਿਹੀ ਝਾਤ ਬੱਚੇ ਤੇ ਪਾਈ ਜੋ ਮੇਰੀ ਗੋਦ ਵਿੱਚ ਸੀ। ਨਰਸ ਵੀ ਮੈਨੂੰ ਅਜੀਬ ਨਿਗਾਹਾਂ ਨਾਲ ਤੱਕ ਰਹੀ ਸੀ। ਸ਼ਾਇਦ ਮੇਰੇ ਚਿਹਰੇ ਦੇ ਹਾਵ-ਭਾਵ ਦੇਖ ਕੇ ਉਹ ਵੀ ਹੈਰਾਨ ਸੀ। ਉਸਨੇ ਪੁੱਛਿਆ, ਕੀ ਗੱਲ ਹੈ, ਕੀ ਤੁਹਾਨੂੰ ਖੁਸ਼ੀ ਨਹੀਂ ਹੋਈ? ਹਸਪਤਾਲ ਵਿੱਚ ਜਿਨ੍ਹਾਂ ਦੇ ਬੇਟਾ ਹੁੰਦਾ ਉਹ ਤਾਂ ਲੱਡੂ ਵੰਡਦੇ ਨਹੀਂ ਥੱਕਦੇ, ਪਰ ਤੁਹਾਨੂੰ ਦੇਖ ਕੇ ਤਾਂ ਅਜਿਹਾ ਨਹੀਂ ਲੱਗ ਰਿਹਾ ਜਿਵੇਂ ਤੁਸੀਂ ਖੁਸ਼ ਹੋ। ਉਹ ਮੂੰਹ ਬਣਾ ਕੇ ਚਲੀ ਗਈ। ਮੈਂ ਜੋ ਕੁਝ ਅੰਦਰ ਮਹਿਸੂਸ ਕਰ ਰਿਹਾ ਸੀ, ਜੇਕਰ ਉਹ ਨਰਸ ਜਾਣ ਲੈਂਦੀ ਤਾਂ ਸ਼ਾਇਦ ਉਹ ਵੀ ਸਦਮੇ ਨਾਲ ਪਾਗਲ ਜਿਹੀ ਹੋ ਜਾਂਦੀ। ਉਸ ਬੱਚੇ ਨੂੰ ਦੇਖਦੇ-ਦੇਖਦੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਮੇਰੇ ਸਾਹ ਜਿਵੇਂ ਹਲਕ ਵਿੱਚ ਹੀ ਅਟਕ ਗਏ ਸੀ। ਉਸਨੇ ਵੀ ਜਲਦੀ ਬੱਚਾ ਮੇਰੀ ਗੋਦ ਵਿੱਚੋਂ ਲਿਆ। ਤੁਹਾਡੀ ਸਿਹਤ ਠੀਕ ਨਹੀਂ ਲੱਗ ਰਹੀ, ਤੁਸੀਂ ਇਸ ਤਰ੍ਹਾਂ ਕਰੋ, ਘਰ ਚਲੇ ਜਾਓ। ਸ਼ਾਇਦ ਉਸਨੂੰ ਮੇਰੇ ਚਿਹਰੇ ਤੋਂ ਅੰਦਾਜ਼ਾ ਹੋ ਗਿਆ ਸੀ। ਮੈਂ ਸ਼ੁਕਰ ਕੀਤਾ ਤੇ ਪਤਨੀ ਤੇ ਇੱਕ ਝਾਤ ਮਾਰੇ ਬਿਨਾਂ ਹੀ ਵਾਪਸ ਆਪਣੇ ਘਰ ਆ ਗਿਆ। ਦੇਖਣ ਦੀ ਹਿੰਮਤ ਤਾਂ ਮੇਰੇ ਵਿੱਚ ਸੀ ਵੀ ਨਹੀਂ। ਪੂਰੇ ਘਰ ਵਿੱਚ ਸੰਨਾਟਾ ਸੀ। ਪਹਿਲਾਂ ਵਾਲੇ ਦੋਨਾਂ ਬੱਚਿਆਂ ਨੂੰ ਮੇਰੀ ਪਤਨੀ ਨੇ ਆਪਣੇ ਪੇਕੇ ਭੇਜ ਦਿੱਤਾ ਸੀ, ਇਸ ਲਈ ਮੈਨੂੰ ਉਹਨਾਂ ਦੀ ਕੋਈ ਚਿੰਤਾ ਨਹੀਂ ਸੀ। ਜੋ ਕੁਝ ਅੱਜ ਹੋਇਆ ਸੀ ਉਸ ਤੋਂ ਬਾਅਦ ਮੈਂ ਅੰਦਰੋਂ ਬੁਰੀ ਤਰ੍ਹਾਂ ਟੁੱਟ ਗਿਆ ਸੀ। ਮੈਂ ਉੱਥੇ ਹੀ ਜ਼ਮੀਨ ਤੇ ਬੈਠ ਕੇ ਸਿਰ ਫੜ ਕੇ ਰੋਣ ਲੱਗਾ। ਮੇਰਾ ਧਿਆਨ ਅੱਜ ਤੋਂ 7 ਸਾਲ ਪਹਿਲਾਂ ਦੀ ਘਟਨਾ ਵੱਲ ਚਲਾ ਗਿਆ, ਜਿਸ ਨੇ ਮੈਨੂੰ ਅੱਜ ਇਸ ਮੋੜ ਤੇ ਲਿਆ ਖੜ੍ਹਾ ਕੀਤਾ। ਉਹਨਾਂ ਦਿਨਾਂ ਵਿੱਚ ਮੈਂ ਨਵਾਂ-ਨਵਾਂ ਕਾਲਜ ਖਤਮ ਕਰਕੇ ਵਿਹਲਾ ਹੋਇਆ ਸੀ।
ਜਵਾਨੀ ਸੀ ਤੇ ਕੁਝ ਮੇਰੇ ਬਾਪ ਦੇ ਪੈਸੇ ਦਾ ਅਸਰ ਸੀ ਕਿ ਮੈਨੂੰ ਲੱਗਦਾ ਸੀ ਕਿ ਮੈਂ ਹਵਾ ਵਿੱਚ ਉੱਡ ਰਿਹਾ। ਦੋਸਤਾਂ ਨੇ ਪਹਾੜਾਂ ਤੇ ਘੁੰਮਣ ਦਾ ਪ੍ਰੋਗਰਾਮ ਬਣਾਇਆ ਤਾਂ ਮੇਰੇ ਤੋਂ ਵੀ ਰਿਹਾ ਨਾ ਗਿਆ। ਮੈਂ ਮਾਂ ਕੋਲ ਇਸ ਦਾ ਜ਼ਿਕਰ ਕੀਤਾ। ਤੂੰ ਪਾਗਲ ਐ? ਅਗਲੇ ਹਫ਼ਤੇ ਤੇਰਾ ਵਿਆਹ ਤੇ ਤੂੰ ਪਹਾੜਾਂ ਤੇ ਘੁੰਮਣ ਜਾ ਰਿਹਾ। ਆਪਣੀ ਘਰਵਾਲੀ ਨੂੰ ਲੈ ਕੇ ਵਿਆਹ ਤੋਂ ਬਾਅਦ ਚਲਾ ਜਾਵੀਂ। ਭਲਾ ਦੋਸਤਾਂ ਦੇ ਨਾਲ ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਕੌਣ ਘੁੰਮਣ ਜਾਂਦਾ? ਮਾਂ ਨੇ ਮੈਨੂੰ ਝਿੜਕਿਆ, ਪਰ ਮੈਂ ਵੀ ਮੂੰਹ ਜਿਹਾ ਬਣਾ ਲਿਆ। ਮੈਨੂੰ ਇਹ ਜ਼ਬਰਦਸਤੀ ਦੇ ਵਿਆਹ ਵਿੱਚ ਕੋਈ ਦਿਲਚਸਪੀ ਸੀ ਵੀ ਨਹੀਂ। ਮੈਂ ਆਪਣੀ ਜ਼ਿੰਦਗੀ ਹਜੇ ਇੰਜੋਏ ਕਰਨਾ ਚਾਹੁੰਦਾ ਸੀ। ਮਾਂ ਦੇ ਮਨ੍ਹਾ ਕਰਨ ਦੇ ਬਾਵਜੂਦ ਮੈਂ ਦੋਸਤਾਂ ਨਾਲ ਪਹਾੜਾਂ ਤੇ ਘੁੰਮਣ ਚਲਾ ਗਿਆ। ਮੈਂ ਉੱਥੇ ਖੂਬ ਮਸਤੀ ਕੀਤੀ। ਜੇਬ ਵਿੱਚ ਪੈਸੇ ਸੀ ਤੇ ਚੰਗੀ ਸਿਹਤ ਕਾਰਨ ਇਹ ਦੁਨੀਆ ਮੈਨੂੰ ਆਪਣੇ ਕਦਮਾਂ ਹੇਠਾਂ ਜਾਪ ਰਹੀ ਸੀ। ਉੱਥੇ ਗਏ ਹੋਏ ਤੀਸਰਾ ਦਿਨ ਸੀ ਜਦੋਂ ਮੇਰੇ ਦੋਸਤ ਮੇਰੇ ਕਮਰੇ ਵਿੱਚ ਆਏ। ਯਾਰ, ਤੂੰ ਇੱਥੇ ਬੈਠਾ? ਛੇਤੀ ਚੱਲ, ਪਹਾੜਾਂ ਵਿੱਚ ਇੱਕ ਜੰਗਲ ਹੈ, ਬਹੁਤ ਹੀ ਖੂਬਸੂਰਤ ਜਗ੍ਹਾ ਹੈ। ਵੈਸੇ ਤਾਂ ਗਾਈਡ ਨੇ ਉੱਧਰ ਜਾਣ ਤੋਂ ਮਨ੍ਹਾ ਕੀਤਾ, ਪਰ ਆਪਾਂ ਭਲਾ ਕਿਸੇ ਦੀ ਗੱਲ ਕਿੱਥੇ ਮੰਨਦੇ ਹਾਂ। ਮੇਰੇ ਦੋਸਤ ਨੇ ਮੇਰੇ ਹੱਥ ਤੇ ਹੱਥ ਮਾਰਿਆ ਤੇ ਜ਼ੋਰ ਦੀ ਹੱਸਿਆ। ਮੈਂ ਵੀ ਖੁਸ਼ੀ ਨਾਲ ਚਹਿਕ ਪਿਆ। ਮੈਨੂੰ ਵੀ ਅਜਿਹੇ ਲੁਕੇ ਛੁਪੇ ਰਸਤਿਆਂ ਦੀ ਤਲਾਸ਼ ਕਰਨ ਦਾ ਬੜਾ ਸ਼ੌਂਕ ਸੀ। ਰਾਤ ਹੋਣ ਵਾਲੀ ਸੀ। ਮੈਂ ਆਪਣੇ ਬੂਟ ਲੱਭ ਰਿਹਾ ਸੀ, ਜੋ ਅੱਜ ਵਾਪਸ ਆਉਣ ਤੋਂ ਬਾਅਦ ਪਤਾ ਨਹੀਂ ਕਿੱਥੇ ਉਤਾਰ ਕੇ ਭੁੱਲ ਗਿਆ ਸੀ। ਆ ਜਾ ਯਾਰ, ਦੇਰ ਨਾ ਕਰ। ਮੇਰੇ ਦੋਸਤ ਨੇ ਆਵਾਜ਼ ਲਗਾਈ ਤਾਂ ਮੈਂ ਚੱਪਲਾਂ ਪਾ ਕੇ ਹੀ ਉੱਥੋਂ ਚੱਲ ਪਿਆ। ਕੋਈ ਗੱਲ ਨਹੀਂ ਯਾਰ, ਮੈਂ ਆਸਾਨੀ ਨਾਲ ਚੱਲ ਸਕਾਂਗਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਚਾਰੇ ਦੋਸਤ ਕਮਰੇ ਤੋਂ ਬਾਹਰ ਨਿਕਲ ਆਏ। ਹੋਟਲ ਦੇ ਪਿਛਲੇ ਹਿੱਸੇ ਵਿੱਚ ਇੱਕ ਪਹਾੜ ਸੀ, ਜਿਸ ਦੇ ਉੱਪਰ ਇੱਕ ਸੰਘਣਾ ਜੰਗਲ ਸੀ, ਜੋ ਉੱਪਰ ਜਾਂਦੇ ਜਾਂਦੇ ਹੋਰ ਵੀ ਸੰਘਣਾ ਹੋ ਰਿਹਾ ਸੀ। ਇਧਰੋਂ ਉਧਰੋਂ ਨਜ਼ਰਾਂ ਬਚਾ ਕੇ ਅਸੀਂ ਬਸ ਜੰਗਲ ਵਿੱਚ ਦਾਖਲ ਹੋ ਗਏ। ਮੇਰੇ ਦੋਸਤ ਹੱਸਦੇ ਹੱਸਦੇ ਅੱਗੇ ਅੱਗੇ ਤੁਰੀ ਜਾ ਰਹੇ ਸੀ। ਸੱਚ ਇਹ ਸੀ ਕਿ ਮੇਰੀ ਚੱਪਲ ਮੈਨੂੰ ਤਕਲੀਫ ਦੇ ਰਹੀ ਸੀ। ਜੰਗਲ ਦੀ ਜ਼ਮੀਨ ਬਹੁਤ ਉਬੜ ਖਾਬੜ ਸੀ। ਕੰਡੇ ਤੇ ਪੱਥਰ ਮੇਰੇ ਪੈਰਾਂ ਨੂੰ ਜ਼ਖਮੀ ਕਰ ਰਹੇ ਸੀ, ਪਰ ਮੈਂ ਨਹੀਂ ਚਾਹੁੰਦਾ ਸੀ ਕਿ ਮੇਰੇ ਦੋਸਤਾਂ ਨੂੰ ਇਹ ਗੱਲ ਦਾ ਪਤਾ ਲੱਗੇ। ਇਸ ਲਈ ਚਿਹਰੇ ਤੇ ਮੁਸਕਰਾਹਟ ਸਜਾਈ ਮੈਂ ਤੇਜ਼ੀ ਨਾਲ ਅੱਗੇ ਵਧਦਾ ਗਿਆ। ਜੰਗਲ ਹੋਰ ਵੀ ਸੰਘਣਾ ਹੁੰਦਾ ਜਾ ਰਿਹਾ ਸੀ। ਮੇਰੇ ਪੈਰਾਂ ਵਿੱਚ ਪਸੀਨਾ ਆਉਣ ਲੱਗਾ ਤੇ ਚੱਪਲਾਂ ਫਿਸਲਣ ਲੱਗੀਆਂ। ਫਿਰ ਮੇਰੇ ਦੋਸਤਾਂ ਨੇ ਪਿੱਛੇ ਮੁੜ ਕੇ ਮਜ਼ਾਕ ਵਿੱਚ ਕਿਹਾ, ਕੀ ਗੱਲ ਹੈ ਯਾਰ, ਬੁੱਢਾ ਹੋ ਗਿਆ ਤੂੰ ਜੋ ਇੰਨਾ ਹੌਲੀ-ਹੌਲੀ ਚੱਲ ਰਿਹਾ? ਮੈਂ ਕਿਹਾ, ਬੁੱਢੇ ਹੋਣ ਮੇਰੇ ਦੁਸ਼ਮਣ, ਹੁਣੇ ਦਿਖਾਉਣਾ ਮੈਂ ਤੁਹਾਨੂੰ ਆਪਣੀ ਅਸਲੀ ਤਾਕਤ। ਤੇ ਛੇਤੀ-ਛੇਤੀ ਦੋ ਕਦਮ ਅੱਗੇ ਚੱਲ ਕੇ ਉਹਨਾਂ ਤੋਂ ਅੱਗੇ ਨਿਕਲ ਗਿਆ, ਇਹ ਜਾਣੇ ਬਿਨਾਂ ਕਿ ਉਹ ਮਜ਼ਾਕ ਕਰ ਰਹੇ ਆ। ਅਸੀਂ ਉਸ ਪਹਾੜੀ ਦੇ ਸਿਖਰ ਤੇ ਪਹੁੰਚ ਚੁੱਕੇ ਸੀ, ਜਿਸ ਦੇ ਦੂਜੇ ਪਾਸੇ ਢਲਾਨ ਸੀ। ਮੈਂ ਜਦੋਂ ਸਿਖਰ ਤੇ ਪਹੁੰਚਿਆ ਤਾਂ ਆਪਣਾ ਬੈਲੈਂਸ ਬਣਾ ਕੇ ਨਾ ਰੱਖ ਸਕਿਆ। ਚੱਪਲ ਤਾਂ ਪਹਿਲਾਂ ਹੀ ਪਸੀਨੇ ਦੇ ਕਾਰਨ ਫਿਸਲਣ ਨੂੰ ਤਿਆਰ ਸੀ। ਮੇਰਾ ਪੈਰ ਤਿਲਕਿਆ ਤੇ ਢਲਾਨ ਤੋਂ ਹੇਠਾਂ ਡਿੱਗਦਾ ਚਲਾ ਗਿਆ। ਮੇਰੇ ਦੋਸਤ ਘਬਰਾ ਗਏ। ਉਹ ਤਾਂ ਬਸ ਮੈਨੂੰ ਡਰਾਉਣਾ ਹੀ ਚਾਹੁੰਦੇ ਸੀ, ਪਰ ਮੈਨੂੰ ਇਸ ਤਰ੍ਹਾਂ ਦਰਖਤਾਂ ਨਾਲ ਟਕਰਾਉਂਦਾ ਹੋਇਆ, ਡਿੱਗਦਾ ਹੋਇਆ ਦੇਖ ਕੇ ਉਹ ਵੀ ਘਬਰਾ ਗਏ ਤੇ ਮੇਰੇ ਪਿੱਛੇ-ਪਿੱਛੇ ਹੇਠਾਂ ਆਉਣ ਲੱਗੇ। ਪਰ ਮੈਂ ਬਹੁਤ ਤੇਜ਼ੀ ਨਾਲ ਹੇਠਾਂ ਡਿੱਗ ਰਿਹਾ ਸੀ।
ਪੱਥਰ, ਦਰਖਤ ਮੇਰੇ ਨਾਲ ਟਕਰਾਉਂਦੇ ਗਏ ਤੇ ਮੇਰਾ ਪੂਰਾ ਸਰੀਰ ਜਿਵੇਂ ਹਿੱਲ ਗਿਆ। ਢਲਾਣ ਵਿੱਚ ਲਟਕਦੇ ਹੋਏ ਮੈਂ ਇੱਕ ਵੱਡੇ ਪੱਥਰ ਨਾਲ ਜ਼ੋਰ ਦੀ ਟਕਰਾਇਆ। ਜਿਵੇਂ ਮੇਰਾ ਸਰੀਰ ਉਸ ਪੱਥਰ ਨਾਲ ਟਕਰਾਇਆ, ਮੈਨੂੰ ਆਪਣੇ ਅੰਦਰ ਇੱਕ ਅਜੀਬ ਜਿਹਾ ਅਹਿਸਾਸ ਹੋਇਆ। ਇਸ ਤਰ੍ਹਾਂ ਲੱਗਿਆ ਜਿਵੇਂ ਕਿਸੇ ਨੇ ਪਹਾੜ ਦੇ ਹੇਠਾਂ ਮੇਰਾ ਵਜੂਦ ਕੁਚਲ ਦਿੱਤਾ ਹੋਵੇ। ਸਭ ਤੋਂ ਜ਼ਿਆਦਾ ਦਰਦ ਸਰੀਰ ਦੇ ਹੇਠਲੇ ਹਿੱਸੇ ਵਿੱਚ ਸੀ। ਮੇਰੇ ਮੂੰਹੋਂ ਚੀਕ ਨਿਕਲ ਗਈ। ਮੈਨੂੰ ਆਪਣੇ ਹੋਸ਼ ਹਵਾਸ ਗਵਾਚਦੇ ਹੋਏ ਮਹਿਸੂਸ ਹੋਏ। ਸ਼ਾਇਦ ਮੈਂ ਬੇਹੋਸ਼ ਹੋ ਚੁੱਕਾ ਸੀ। ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਹਸਪਤਾਲ ਵਿੱਚ ਸੀ। ਮੇਰੇ ਪੂਰੇ ਸਰੀਰ ਵਿੱਚ ਦਰਦ ਹੋ ਰਿਹਾ ਸੀ। ਆਸ-ਪਾਸ ਦੋਸਤਾਂ ਦੇ ਸ਼ਰਮਿੰਦਾ ਹੋਏ ਚਿਹਰੇ ਦਿਖਾਈ ਦੇ ਰਹੇ ਸੀ। ਮੇਰੀਆਂ ਦੋਨੋਂ ਲੱਤਾਂ ਤੇ ਪਲਸਤਰ ਚੜ੍ਹਿਆ ਹੋਇਆ ਸੀ। ਪਰ ਇੱਕ ਹੋਰ ਵੀ ਸੀ ਤਕਲੀਫ ਜੋ ਬਿਆਨ ਤੋਂ ਬਾਹਰ ਸੀ ਤੇ ਮੇਰੀ ਬਰਦਾਸ਼ਤ ਤੋਂ ਵੀ ਬਾਹਰ। ਡਾਕਟਰ ਆਇਆ ਤੇ ਉਸਦੇ ਚਿਹਰੇ ਤੇ ਸੰਨਾਟਾ ਦੇਖ ਕੇ ਮੈਨੂੰ ਵੀ ਘਬਰਾਹਟ ਹੋਈ। ਮੇਰੇ ਘਰ ਵਾਲਿਆਂ ਨੂੰ ਦੱਸ ਦਿੱਤਾ ਗਿਆ। ਮੈਂ ਬਹੁਤ ਬੇਚੈਨ ਸੀ। ਡਾਕਟਰ ਸਾਹਿਬ, ਮੈਨੂੰ ਬਹੁਤ ਜ਼ਿਆਦਾ ਤਕਲੀਫ ਹੋ ਰਹੀ ਹੈ, ਕੋਈ ਇੰਜੈਕਸ਼ਨ ਹੀ ਦੇ ਦਿਓ। ਮੈਂ ਡਾਕਟਰ ਦੀ ਮਿੰਨਤ ਕੀਤੀ। ਉਸਨੇ ਮੇਰੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਤਕਲੀਫ ਤਾਂ ਹੋਵੇਗੀ, ਤੇਰਾ ਪੂਰਾ ਸਰੀਰ ਬੁਰੀ ਤਰ੍ਹਾਂ ਜ਼ਖਮੀ ਹੋਇਆ, ਕਈ ਨਸਾਂ ਨੂੰ ਨੁਕਸਾਨ ਪਹੁੰਚਿਆ, ਇੱਕ ਹਫ਼ਤੇ ਵਿੱਚ ਤੂੰ ਠੀਕ ਹੋ ਜਾਵੇਂਗਾ। ਮੇਰੇ ਦਿਮਾਗ ਵਿੱਚ ਜਿਵੇਂ ਧਮਾਕਾ ਹੋਇਆ। ਇੱਕ ਹਫ਼ਤੇ ਬਾਅਦ ਤਾਂ ਮੇਰਾ ਵਿਆਹ ਹੈ। ਪਰ ਉਸੇ ਪਲ ਮੇਰੀ ਨਜ਼ਰ ਮੇਰੇ ਮਾਂ-ਬਾਪ ਤੇ ਪਈ, ਜੋ ਪਰੇਸ਼ਾਨ ਚਿਹਰਿਆਂ ਦੇ ਨਾਲ ਹਸਪਤਾਲ ਵਿੱਚ ਦਾਖਲ ਹੋਏ ਸੀ। ਮੇਰੀ ਮਾਂ ਨੇ ਮੇਰਾ ਮੱਥਾ ਚੁੰਮਿਆ, ਪਰ ਕਿਸੇ ਨੇ ਕੁਝ ਨਹੀਂ ਕਿਹਾ। ਸ਼ਾਇਦ ਉਹਨਾਂ ਨੂੰ ਅੰਦਾਜ਼ਾ ਸੀ ਕਿ ਮੈਨੂੰ ਪਹਿਲਾਂ ਹੀ ਬਹੁਤ ਤਕਲੀਫ ਮਿਲ ਚੁੱਕੀ ਹੈ। ਮੇਰੇ ਮਾਂ-ਬਾਪ ਨੇ ਮੇਰਾ ਵਿਆਹ ਅੱਗੇ ਟਾਲ ਦਿੱਤਾ। ਸਹੁਰੇ ਵਾਲੇ ਵੀ ਨੇਕ ਤੇ ਸ਼ਰੀਫ ਸੀ। ਉਹਨਾਂ ਨੇ ਮੇਰੀ ਖਰਾਬ ਸਿਹਤ ਦੇਖ ਕੇ ਗੱਲ ਮੰਨ ਲਈ ਸੀ, ਸਗੋਂ ਪਰੇਸ਼ਾਨ ਵੀ ਹੋ ਗਏ ਸੀ। ਕੁਝ ਮਹੀਨੇ ਲੰਘੇ ਤੇ ਮੈਂ ਮੁਸ਼ਕਲ ਨਾਲ ਸਹਾਰਾ ਲੈ ਕੇ ਚੱਲਣਾ ਸ਼ੁਰੂ ਕੀਤਾ। ਮੈਂ ਫਿਰ ਜ਼ਿੰਦਗੀ ਵੱਲ ਵਾਪਸ ਆਉਣ ਲੱਗਾ। ਇਹ ਇੱਕ ਭਿਆਨਕ ਹਾਦਸਾ ਸੀ ਜਿਸ ਨੇ ਮੇਰੀ ਜ਼ਿੰਦਗੀ ਵੀਰਾਨ ਜਿਹੀ ਕਰ ਦਿੱਤੀ ਸੀ। ਪਰ ਆਖਰਕਾਰ ਮੇਰੀਆਂ ਦੋਨੋਂ ਲੱਤਾਂ ਪੂਰੀ ਤਰ੍ਹਾਂ ਠੀਕ ਹੋ ਗਈਆਂ ਤੇ ਮੈਂ ਤੁਰਨ ਫਿਰਨ ਲਾਇਕ ਹੋ ਗਿਆ। ਘਰ ਵਿੱਚ ਮੇਰੇ ਵਿਆਹ ਦੀਆਂ ਤਿਆਰੀਆਂ ਫਿਰ ਸ਼ੁਰੂ ਹੋ ਗਈਆਂ। ਮੇਰੇ ਠੀਕ ਹੋਣ ਤੋਂ ਬਾਅਦ ਮੈਂ ਦੁਲਹਨ ਵਿਆਹ ਕੇ ਘਰ ਲੈ ਆਇਆ। ਵਿਆਹ ਤੋਂ ਬਾਅਦ ਮੈਂ ਬਹੁਤ ਖੁਸ਼ ਸੀ, ਕਿਉਂਕਿ ਮੇਰੀ ਪਤਨੀ ਪੂਰੇ ਖਾਨਦਾਨ ਵਿੱਚੋਂ ਸਭ ਤੋਂ ਖੂਬਸੂਰਤ ਸੀ ਤੇ ਮੈਂ ਵੀ ਇੰਨੀ ਸੋਹਣੀ ਕੁੜੀ ਪਹਿਲਾਂ ਕਦੇ ਨਹੀਂ ਸੀ ਦੇਖੀ। ਮੇਰਾ ਲਾਪਰਵਾਹੀ ਵਾਲਾ ਸੁਭਾਅ ਤਾਂ ਇਸ ਹਾਦਸੇ ਤੋਂ ਬਾਅਦ ਬਦਲ ਹੀ ਚੁੱਕਿਆ ਸੀ। ਹੁਣ ਮੈਂ ਧਿਆਨ ਨਾਲ ਪਿਤਾ ਦੇ ਕਾਰੋਬਾਰ ਨੂੰ ਸੰਭਾਲ ਰਿਹਾ ਸੀ। ਘਰ ਵਿੱਚ ਖੁਸ਼ੀਆਂ ਸੀ। ਜਦੋਂ ਮੈਂ ਘਰ ਆਉਂਦਾ ਤਾਂ ਮੇਰੀ ਪਤਨੀ ਮੈਨੂੰ ਚਾਹ ਪਾਣੀ ਪੁੱਛਦੀ। ਮੈਂ ਕਦੇ-ਕਦੇ ਇਮੋਸ਼ਨਲ ਜਿਹਾ ਹੋ ਜਾਂਦਾ। ਜ਼ਿੰਦਗੀ ਵਿੱਚ ਹੁਣ ਕੋਈ ਕਮੀ ਨਹੀਂ ਸੀ। ਪਰ ਇੱਕ ਰਾਤ ਖਾਣਾ ਖਾਂਦੇ ਸਮੇਂ ਮੈਂ ਮਾਂ ਤੋਂ ਪੁੱਛਿਆ, ਕੀ ਗੱਲ ਹੈ ਮੰਮੀ, ਅੱਜ ਤੁਸੀਂ ਬਹੁਤ ਚੁੱਪ ਲੱਗ ਰਹੇ ਹੋ? ਮੇਰੇ ਪੁੱਛਣ ਦੀ ਦੇਰ ਹੀ ਸੀ ਕਿ ਮੰਮੀ ਨੇ ਇੱਕ ਡੂੰਘਾ ਸਾਹ ਲਿਆ ਤੇ ਕਹਿਣ ਲੱਗੀ, ਤੇਰੇ ਨਾਲ ਹੀ ਤੇਰੀ ਭੈਣ ਦਾ ਵੀ ਵਿਆਹ ਹੋਇਆ ਸੀ। ਅੱਜ ਉਸ ਦੇ ਘਰ ਪੁੱਤਰ ਪੈਦਾ ਹੋਇਆ। ਤੈਨੂੰ ਅੰਦਾਜ਼ਾ ਹੈ ਕਿ ਤੁਹਾਡੇ ਦੋਨਾਂ ਦੇ ਵਿਆਹ ਨੂੰ ਵੀ 1 ਸਾਲ ਹੋ ਗਿਆ, ਪਰ ਹਜੇ ਤੱਕ ਤੁਸੀਂ ਕੋਈ ਖੁਸ਼ਖਬਰੀ ਨਹੀਂ ਦਿੱਤੀ। ਠੀਕ ਹੈ, ਜ਼ਿੰਦਗੀ ਤੁਹਾਡੀ ਹੈ, ਘੁੰਮੋ ਫਿਰੋ, ਪਰ ਇਹ ਸਭ ਤਾਂ ਬੱਚੇ ਤੋਂ ਬਾਅਦ ਵੀ ਹੋ ਸਕਦਾ ਹੈ। ਇਸ ਲਈ ਹੁਣ ਤੁਸੀਂ ਦੋਨੋਂ ਆਪਣੀ ਫੈਮਿਲੀ ਨੂੰ ਅੱਗੇ ਵਧਾਉਣ ਤੇ ਧਿਆਨ ਦਿਓ। ਮਾਂ ਦੀ ਗੱਲ ਸੁਣ ਕੇ ਮੈਂ ਹੈਰਾਨੀ ਨਾਲ ਆਪਣੀ ਪਤਨੀ ਵੱਲ ਦੇਖਿਆ। ਉਸ ਦਾ ਚਿਹਰਾ ਸ਼ਰਮ ਨਾਲ ਲਾਲ ਹੋ ਗਿਆ ਸੀ। ਸਾਡੇ ਵਿਆਹ ਨੂੰ 1 ਸਾਲ ਹੋ ਚੁੱਕਿਆ ਸੀ ਤੇ ਮੈਨੂੰ ਇਸ ਦਾ ਅਹਿਸਾਸ ਵੀ ਨਹੀਂ ਸੀ ਹੋਇਆ। ਪਰ ਮੇਰੀ ਮਾਂ ਇਸ ਨੂੰ ਗਲਤ ਸਮਝ ਰਹੀ ਸੀ। ਅਸੀਂ ਕਦੇ ਜਾਣਬੁੱਝ ਕੇ ਔਲਾਦ ਨਾ ਹੋਣ ਬਾਰੇ ਨਹੀਂ ਸੀ ਸੋਚਿਆ। ਇਹ ਤਾਂ ਸ਼ਾਇਦ ਰੱਬ ਦੀ ਮਰਜ਼ੀ ਸੀ ਕਿ ਹਜੇ ਤੱਕ ਸਾਡੇ ਘਰ ਕੋਈ ਔਲਾਦ ਨਹੀਂ ਸੀ ਹੋਈ। ਮਾਂ ਦੀ ਗੱਲ ਸੁਣ ਕੇ ਮੇਰਾ ਦਿਲ ਵੀ ਚੌਂਕ ਜਿਹਾ ਗਿਆ। ਸੱਚੀ, 1 ਸਾਲ ਕੋਈ ਛੋਟਾ ਸਮਾਂ ਨਹੀਂ ਹੁੰਦਾ। ਹੁਣ ਤਾਂ ਮੈਨੂੰ ਵੀ ਇੰਤਜ਼ਾਰ ਸੀ। ਮੈਂ ਹਰ ਮਹੀਨੇ ਆਪਣੀ ਪਤਨੀ ਤੋਂ ਪੁੱਛਦਾ ਕਿ ਕੋਈ ਉਮੀਦ ਹੈ, ਪਰ ਉਹ ਮਾਯੂਸੀ ਨਾਲ ਸਿਰ ਹਿਲਾ ਦਿੰਦੀ ਤੇ ਮੇਰਾ ਵੀ ਦਿਲ ਬੁੱਝ ਜਾਂਦਾ। ਇੱਕ ਦਿਨ ਜਦੋਂ ਮੈਂ ਦਫ਼ਤਰ ਗਿਆ ਤਾਂ ਮੇਰਾ ਦੋਸਤ ਖੁਸ਼ੀ ਨਾਲ ਮਿਠਾਈ ਵੰਡ ਰਿਹਾ ਸੀ। ਜਦ ਮੈਂ ਪੁੱਛਿਆ ਕਿ ਇਹ ਕਿਸ ਖੁਸ਼ੀ ਦੀ ਮਠਿਆਈ ਹੈ, ਤਾਂ ਉਹ ਹੱਸ ਕੇ ਕਹਿਣ ਲੱਗਾ, ਯਾਰ ਮੈਂ ਪਾਪਾ ਬਣ ਗਿਆ, ਬੇਟਾ ਹੋਇਆ। ਉਸ ਦੀ ਗੱਲ ਸੁਣ ਕੇ ਮਠਿਆਈ ਦਾ ਟੁਕੜਾ ਮੇਰੇ ਹੱਥ ਵਿੱਚ ਹੀ ਰਹਿ ਗਿਆ। ਉਸ ਦਾ ਵਿਆਹ ਤਾਂ ਮੇਰੇ ਤੋਂ ਵੀ 6 ਮਹੀਨੇ ਬਾਅਦ ਹੋਇਆ ਸੀ, ਪਰ ਉਹ ਬਾਪ ਬਣਨ ਦੀ ਖੁਸ਼ਖਬਰੀ ਦੇ ਰਿਹਾ ਸੀ। ਉਸ ਦਿਨ ਮੈਂ ਬੁਝਿਆ ਬੁਝਿਆ ਘਰ ਆਇਆ। ਉਸ ਰਾਤ ਮੈਂ ਪਹਿਲੀ ਵਾਰ ਆਪਣੀ ਪਤਨੀ ਨਾਲ ਡਾਕਟਰ ਕੋਲ ਜਾਣ ਦੀ ਗੱਲ ਕੀਤੀ। ਮੇਰੀ ਗੱਲ ਸੁਣ ਕੇ ਉਹ ਕੁਝ ਪਲ ਮੈਨੂੰ ਦੇਖਦੀ ਰਹੀ, ਫਿਰ ਅਚਾਨਕ ਰੋਣ ਲੱਗੀ ਤੇ ਕਹਿਣ ਲੱਗੀ ਕਿ ਤੁਹਾਨੂੰ ਵੀ ਇਹੀ ਲੱਗਦਾ ਹੈ ਕਿ ਮੈਂ ਬਾਂਝ ਹਾਂ ਜਾਂ ਕੀ ਮੈਂ ਮਾਂ ਨਹੀਂ ਬਣ ਸਕਦੀ? ਮੈਂ ਹੈਰਾਨ ਰਹਿ ਗਿਆ। ਮੇਰੇ ਮਨ ਵਿੱਚ ਅਜਿਹੀ ਕੋਈ ਗੱਲ ਕਦੇ ਨਹੀਂ ਸੀ ਆਈ। ਮੈਂ ਉਸ ਨੂੰ ਤਸੱਲੀ ਦਿੱਤੀ ਕਿ ਡਾਕਟਰ ਨੂੰ ਦਿਖਾਉਣ ਵਿੱਚ ਕੀ ਹਰਜ ਹੈ। ਉਹ ਕੁਝ ਸੋਚਦੀ ਰਹੀ, ਫਿਰ ਕਹਿਣ ਲੱਗੀ, ਮੇਰੀ ਰਿਸ਼ਤੇਦਾਰੀ ਵਿੱਚ ਇੱਕ ਲੇਡੀ ਡਾਕਟਰ ਹੈ, ਬਹੁਤ ਕਾਬਿਲ ਹੈ। ਮੈਂ ਉਸ ਦਾ ਨੰਬਰ ਲੈ ਲੈਂਦੀ ਹਾਂ, ਆਪਾਂ ਕੱਲ੍ਹ ਉਸ ਦੇ ਕੋਲ ਚੱਲਦੇ ਹਾਂ। ਮੈਂ ਹਾਮੀ ਭਰ ਦਿੱਤੀ। ਅਗਲੇ ਦਿਨ ਅਸੀਂ ਡਾਕਟਰ ਦੇ ਕੋਲ ਗਏ। ਡਾਕਟਰ ਨੇ ਕੁਝ ਜ਼ਰੂਰੀ ਟੈਸਟ ਲਿਖੇ, ਜੋ ਕਰਵਾਉਣ ਤੋਂ ਬਾਅਦ ਅਸੀਂ ਘਰ ਵਾਪਸ ਆ ਗਏ। ਰਿਪੋਰਟ ਅਗਲੇ ਦਿਨ ਆਉਣੀ ਸੀ। ਪਤਨੀ ਦੇ ਚਿਹਰੇ ਤੇ ਖੁਸ਼ੀ ਸੀ। ਜਦੋਂ ਅਸੀਂ ਘਰ ਪਹੁੰਚੇ ਤਾਂ ਮਾਂ ਦਾ ਮੂਡ ਬਹੁਤ ਖਰਾਬ ਸੀ। ਵੈਸੇ ਵੀ ਉਹ ਇੰਨੀਂ ਦਿਨੀਂ ਕੁਝ ਉਖੜੀ ਉਖੜੀ ਜਿਹੀ ਰਹਿੰਦੀ ਸੀ। ਉਸਨੇ ਮੇਰੀ ਪਤਨੀ ਨੂੰ ਨਜ਼ਰਅੰਦਾਜ਼ ਕੀਤਾ ਤੇ ਮੈਨੂੰ ਪਿਆਰ ਨਾਲ ਆਪਣੇ ਕੋਲ ਬਿਠਾਇਆ ਤੇ ਕਹਿਣ ਲੱਗੀ, ਅੱਜ ਗੁਆਂਢਣ ਆਈ ਸੀ, ਉਹ ਵੀ ਪੁੱਛ ਰਹੀ ਸੀ ਕਿ ਹਜੇ ਤੱਕ ਇਸ ਘਰ ਵਿੱਚ ਕੋਈ ਖੁਸ਼ਖਬਰੀ ਕਿਉਂ ਨਹੀਂ ਆਈ। ਮੈਂ ਤਾਂ ਲੋਕਾਂ ਨੂੰ ਜਵਾਬ ਦਿੰਦੇ ਦਿੰਦੇ ਥੱਕ ਗਈ ਹਾਂ। ਮਾਫ਼ ਕਰ ਪੁੱਤਰ, ਪਤਾ ਨਹੀਂ ਕਿਸ ਕੁੜੀ ਨੂੰ ਤੇਰੇ ਲਈ ਵਿਆਹ ਲਿਆਈ। ਜੇਕਰ ਇਸ ਦੇ ਅੰਦਰ ਕੋਈ ਕਮੀ ਆ ਤਾਂ ਤੇਰੀ ਜ਼ਿੰਦਗੀ ਬਰਬਾਦ ਕਰਨ ਦੀ ਜ਼ਿੰਮੇਵਾਰ ਮੈਂ ਆ। ਮਾਂ ਦੀਆਂ ਅੱਖਾਂ ਵਿੱਚੋਂ ਹੰਝੂ ਦੇਖ ਮੈਂ ਥੋੜ੍ਹਾ ਪਰੇਸ਼ਾਨ ਹੋ ਗਿਆ। ਉਸ ਦੀਆਂ ਗੱਲਾਂ ਨੇ ਮੈਨੂੰ ਹਿਲਾ ਦਿੱਤਾ, ਪਰ ਮੈਨੂੰ ਆਪਣੀ ਪਤਨੀ ਤੇ ਪੂਰਾ ਭਰੋਸਾ ਸੀ। ਭਲਾ ਉਹ ਵਿਚਾਰੀ ਮੁਜਰਮ ਨਾ ਹੁੰਦੇ ਹੋਏ ਵੀ ਕਿਉਂ ਦੋਸ਼ੀ ਠਹਿਰਾਈ ਜਾ ਰਹੀ ਸੀ।
ਕੁਝ ਦਿਨ ਬਾਅਦ ਹੀ ਟੈਸਟ ਦੀਆਂ ਰਿਪੋਰਟਾਂ ਆ ਗਈਆਂ। ਉਸ ਦਿਨ ਪਤਨੀ ਦੇ ਚਿਹਰੇ ਤੇ ਖੁਸ਼ੀ ਸੀ। ਉਹ ਰਿਪੋਰਟ ਲੈ ਕੇ ਛੇਤੀ ਮੇਰੇ ਕੋਲ ਆਈ ਤੇ ਕਹਿਣ ਲੱਗੀ, ਦੇਖੋ, ਸਾਰੀਆਂ ਰਿਪੋਰਟਸ ਨਾਰਮਲ ਹਨ, ਮੇਰੇ ਵਿੱਚ ਕੋਈ ਕਮੀ ਨਹੀਂ ਹੈ। ਰੱਬ ਨੇ ਚਾਹਿਆ ਤਾਂ ਆਪਾਂ ਜਲਦੀ ਹੀ ਮਾਂ-ਬਾਪ ਬਣ ਜਾਵਾਂਗੇ। ਉਸ ਦੀ ਆਵਾਜ਼ ਵਿੱਚ ਖੁਸ਼ੀ ਸੀ। ਰਿਪੋਰਟ ਦੇਖ ਕੇ ਮੇਰੇ ਦਿਲ ਨੂੰ ਵੀ ਤਸੱਲੀ ਹੋਈ। ਮੈਂ ਫਿਰ ਇੰਤਜ਼ਾਰ ਸ਼ੁਰੂ ਕੀਤਾ। ਮੇਰੀ ਪਤਨੀ ਇੱਕ ਦਿਨ ਛੱਡ ਕੇ ਡਾਕਟਰ ਦੇ ਕੋਲ ਚਲੀ ਜਾਂਦੀ ਸੀ। ਮੇਰੇ ਤੋਂ ਜ਼ਿਆਦਾ ਸ਼ਾਇਦ ਉਹ ਖੁਦ ਬੱਚੇ ਦੇ ਲਈ ਬੇਚੈਨ ਸੀ। ਦਫ਼ਤਰ ਵਿੱਚ ਵੀ ਲੋਕ ਮੈਨੂੰ ਪੁੱਛਣ ਲੱਗੇ ਸੀ। ਇੱਕ ਦਿਨ ਜਦੋਂ ਮੈਂ ਘਰ ਆਇਆ ਤੇ ਦੇਖਿਆ ਕਿ ਮੇਰੀ ਪਤਨੀ ਪਾਣੀ ਦੀ ਇੱਕ ਬੋਤਲ ਵਿੱਚ ਕੁਝ ਮਿਲਾ ਰਹੀ ਸੀ। ਮੈਂ ਪੁੱਛਿਆ, ਇਹ ਕੀ ਕਰ ਰਹੀ ਆਂ? ਉਹ ਹੈਰਾਨ ਜਿਹੀ ਹੋ ਗਈ, ਜਿਵੇਂ ਕੋਈ ਗੁਨਾਹ ਕਰਦੀ ਗਈ ਫੜ ਲਈ ਹੋਵੇ। ਉਸ ਦਾ ਚਿਹਰਾ ਪੀਲਾ ਪੈ ਗਿਆ। ਕੁਝ ਦੇਰ ਤੱਕ ਮੈਨੂੰ ਦੇਖਦੀ ਰਹੀ, ਫਿਰ ਉੱਚੀ ਉੱਚੀ ਰੋਣ ਲੱਗੀ ਤੇ ਕਹਿਣ ਲੱਗੀ, ਪਤਾ ਨਹੀਂ ਇਹ ਕਿਹੋ ਜਿਹਾ ਇਮਤਿਹਾਨ ਆ। ਮਾਂ-ਬਾਪ ਦੋਨੋਂ ਹੀ ਸਿਹਤਮੰਦ ਹਨ, ਤਾਂ ਔਲਾਦ ਦਾ ਸੁੱਖ ਕਿਉਂ ਨਹੀਂ ਮਿਲ ਰਿਹਾ? ਇਸ ਲਈ ਅੱਜ ਮੈਂ ਇੱਕ ਬਾਬੇ ਤੋਂ ਤਵੀਤ ਲੈ ਕੇ ਆਈ ਹਾਂ। ਇਹੀ ਕਹਿ ਕੇ ਰੋਂਦੀ ਹੋਈ ਅੰਦਰ ਚਲੀ ਗਈ ਤੇ ਮੈਂ ਆਪਣੀ ਜਗ੍ਹਾ ਖੜਾ ਰਹਿ ਗਿਆ। ਕਿਸ ਨੇ ਕਿਹਾ ਕਿ ਮਾਂ-ਬਾਪ ਦੋਨੋਂ ਸਿਹਤਮੰਦ ਹਨ? ਮੈਂ ਤਾਂ ਅੱਜ ਤੱਕ ਆਪਣਾ ਚੈੱਕਅਪ ਕਰਵਾਇਆ ਹੀ ਨਹੀਂ। ਮੈਂ ਬੇਚੈਨੀ ਨਾਲ ਛੱਤ ਤੇ ਜਾ ਕੇ ਟਹਿਲਣ ਲੱਗਾ। ਇੱਕ ਤੋਂ ਬਾਅਦ ਇੱਕ ਖਿਆਲ ਮਨ ਵਿੱਚ ਵਾਰ-ਵਾਰ ਆ ਰਹੇ ਸਨ। ਕੀ ਇੱਕ ਵਾਰ ਮੈਨੂੰ ਵੀ ਆਪਣਾ ਟੈਸਟ ਕਰਵਾ ਲੈਣਾ ਚਾਹੀਦਾ? ਮੇਰੀ ਪਤਨੀ ਇੰਨੇ ਸਮੇਂ ਵਿੱਚ ਕਿੰਨੀ ਵਾਰ ਟੈਸਟ ਕਰਾ ਚੁੱਕੀ ਹੈ, ਸਾਰੇ ਕਲੀਅਰ। ਅਗਲੇ ਦਿਨ ਮੈਂ ਚੁੱਪਚਾਪ ਆਪਣੀ ਪਤਨੀ ਦੇ ਨਾਲ ਉਸਦੇ ਦੋਸਤ ਕੋਲ ਚਲਾ ਗਿਆ, ਜਿਸ ਦੇ ਕੋਲ ਮੇਰੀ ਪਤਨੀ ਨੇ ਟੈਸਟ ਕਰਾਉਣ ਲਈ ਕਿਹਾ ਸੀ। ਉਹ ਇੱਕ ਚੰਗਾ ਤੇ ਸ਼ਰੀਫ ਮੁੰਡਾ ਸੀ। ਮੈਂ ਉਸ ਤੋਂ ਵਾਅਦਾ ਲਿਆ ਕਿ ਮੇਰੀ ਰਿਪੋਰਟ ਦੇ ਬਾਰੇ ਵਿੱਚ ਉਹ ਘਰ ਵਿੱਚ ਕਿਸੇ ਨੂੰ ਕੁਝ ਨਹੀਂ ਦੱਸੇਗਾ। ਖੁਦ ਵੀ ਡਾਕਟਰ ਸੀ। ਉਸਨੇ ਮੇਰਾ ਚੰਗੀ ਤਰ੍ਹਾਂ ਚੈੱਕਅਪ ਕੀਤਾ ਤੇ ਟੈਸਟ ਲਿਖ ਕੇ ਦੇ ਦਿੱਤੇ, ਪਰ ਉਸਦੇ ਚਿਹਰੇ ਤੇ ਦਿਖਾਈ ਦੇ ਰਹੀ ਮਾਯੂਸੀ ਮੈਨੂੰ ਪਹਿਲਾਂ ਹੀ ਇਸ਼ਾਰਾ ਦੇ ਰਹੀ ਸੀ। ਜਦੋਂ ਰਿਪੋਰਟ ਆਈ ਤਾਂ ਉਸਨੇ ਮੈਨੂੰ ਫੋਨ ਕਰਕੇ ਬੁਲਾਇਆ ਤੇ ਕਿਹਾ, ਤੁਹਾਡੇ ਲਈ ਕੋਈ ਚੰਗੀ ਖਬਰ ਨਹੀਂ ਹੈ। ਇਹ ਸੁਣ ਕੇ ਮੈਂ ਸੁੰਨ ਜਿਹਾ ਹੋ ਗਿਆ। ਉਸਨੇ ਪੁੱਛਿਆ, ਕੀ ਕੁਝ ਸਮਾਂ ਪਹਿਲਾਂ ਤੁਹਾਡੇ ਨਾਲ ਕੋਈ ਵੱਡਾ ਹਾਦਸਾ ਹੋਇਆ ਸੀ? ਮੇਰਾ ਧਿਆਨ ਉਸ ਪੁਰਾਣੇ ਐਕਸੀਡੈਂਟ ਵੱਲ ਗਿਆ ਤਾਂ ਮੈਂ ਉਸ ਨੂੰ ਸਭ ਕੁਝ ਦੱਸ ਦਿੱਤਾ। ਡਾਕਟਰ ਦੇ ਚਿਹਰੇ ਤੇ ਸਮਝਣ ਵਾਲਾ ਭਾਵ ਦਿਖਾਈ ਦੇ ਰਿਹਾ ਸੀ। ਉਸਨੇ ਕਿਹਾ, ਉਸ ਹਾਦਸੇ ਦੀ ਵਜ੍ਹਾ ਨਾਲ ਤੁਹਾਡੇ ਅੰਦਰ ਨੁਕਸਾਨ ਹੋ ਗਿਆ ਹੈ, ਗੰਭੀਰ ਨੁਕਸਾਨ ਹੋਇਆ। ਹੁਣ ਤੁਸੀਂ ਬਾਪ ਬਣਨ ਦੇ ਕਾਬਿਲ ਨਹੀਂ ਰਹੇ। ਇਹ ਸੁਣ ਕੇ ਇਸ ਤਰ੍ਹਾਂ ਲੱਗਿਆ ਜਿਵੇਂ ਕੋਈ ਪਹਾੜ ਮੇਰੇ ਸਿਰ ਤੇ ਡਿੱਗਿਆ ਹੋਵੇ। ਮੈਂ ਛੇਤੀ ਆਪਣੇ ਘਰ ਵਾਪਸ ਆ ਗਿਆ, ਪਰ ਜਾਣ ਤੋਂ ਪਹਿਲਾਂ ਮੈਂ ਡਾਕਟਰ ਨੂੰ ਸਖਤੀ ਨਾਲ ਕਿਹਾ ਸੀ ਕਿ ਮੇਰੀ ਪਤਨੀ ਨੂੰ ਇਸ ਬਾਰੇ ਕੁਝ ਨਾ ਦੱਸੇ। ਹੁਣ ਮੈਨੂੰ ਅਫਸੋਸ ਹੋ ਰਿਹਾ ਸੀ ਕਿ ਮੈਂ ਉਸ ਦੇ ਦੋਸਤ ਡਾਕਟਰ ਦੇ ਕੋਲ ਹੀ ਕਿਉਂ ਗਿਆ।
ਦਿਨ ਲੰਘਣ ਲੱਗੇ ਤੇ ਇਸੇ ਤਰ੍ਹਾਂ ਮਹੀਨੇ ਲੰਘ ਗਏ। ਲੋਕ ਵਾਰ-ਵਾਰ ਸਵਾਲ ਕਰਦੇ ਤੇ ਮੇਰੀ ਜ਼ਿੰਦਗੀ ਮੁਸ਼ਕਲ ਬਣਾ ਦਿੰਦੇ। ਮੇਰੀ ਮਾਂ ਦਿਨ ਰਾਤ ਮੇਰੀ ਪਤਨੀ ਨੂੰ ਤਾਨੇ ਦਿੰਦੀ। ਮੈਂ ਆਪਣੀ ਕਮੀ ਸਭ ਤੋਂ ਲੁਕੋ ਕੇ ਰੱਖੀ ਸੀ ਤਾਂ ਕਿ ਕਿਸੇ ਨੂੰ ਕੰਨੋਂ ਕੰਨ ਖਬਰ ਨਾ ਹੋਵੇ। ਮੇਰੀ ਪਤਨੀ ਮੇਰੇ ਸਾਹਮਣੇ ਹੰਝੂ ਵਹਾਉਂਦੀ ਰਹਿੰਦੀ ਤੇ ਮਾਂ ਹਰ ਵਾਰ ਉਸ ਨੂੰ ਬਾਂਝ ਕਹਿੰਦੀ। ਪਰ ਮੈਂ ਕਦੇ ਇਹ ਸੱਚ ਨਹੀਂ ਸੀ ਦੱਸਿਆ ਕਿ ਅਸਲ ਕਮੀ ਤਾਂ ਮੇਰੇ ਵਿੱਚ ਹੈ। 3 ਮਹੀਨੇ ਬਾਅਦ ਮੇਰੀ ਮਾਂ ਦੀ ਸਹਿਨ ਸ਼ਕਤੀ ਜਵਾਬ ਦੇ ਗਈ। ਉਸਨੇ ਮੇਰੇ ਤੇ ਦਬਾਅ ਪਾਇਆ ਕਿ ਮੈਂ ਆਪਣੀ ਪਤਨੀ ਨੂੰ ਤਲਾਕ ਦੇ ਕੇ ਦੂਜਾ ਵਿਆਹ ਕਰ ਲਵਾਂ। ਮੈਨੂੰ ਪਤਾ ਸੀ ਕਿ ਚਾਹੇ ਮੈਂ ਦੂਜਾ ਜਾਂ ਤੀਜਾ ਵੀ ਕਰ ਲਵਾਂ, ਮੇਰੇ ਔਲਾਦ ਨਹੀਂ ਹੋ ਸਕਦੀ। ਘਰ ਦੇ ਰੋਜ਼-ਰੋਜ਼ ਦੇ ਝਗੜਿਆਂ ਤੋਂ ਮੈਂ ਤੰਗ ਆ ਗਿਆ ਸੀ। ਮੇਰੀ ਪਤਨੀ ਵੀ ਹੁਣ ਹਰ ਸਮੇਂ ਬੁਝੀ-ਬੁਝੀ ਜਿਹੀ ਰਹਿਣ ਲੱਗੀ ਸੀ। ਥੱਕ ਹਾਰ ਕੇ ਇੱਕ ਦਿਨ ਮੈਂ ਉਸ ਨੂੰ ਤਲਾਕ ਦੇ ਹੀ ਦਿੱਤਾ। ਜਦੋਂ ਉਸ ਨੂੰ ਕਾਗਜ਼ ਮਿਲਿਆ ਤਾਂ ਕੁਝ ਪਲਾਂ ਦੇ ਲਈ ਤਾਂ ਉਹ ਮੈਨੂੰ ਦੇਖਦੀ ਰਹੀ, ਪਰ ਫਿਰ ਚੁੱਪਚਾਪ ਘਰੋਂ ਚਲੀ ਗਈ। ਮੇਰੇ ਮਾਂ-ਬਾਪ ਸ਼ੁਕਰ ਮਨਾ ਰਹੇ ਸੀ ਕਿਉਂਕਿ ਉਹਨਾਂ ਨੂੰ ਇੱਕ ਬਾਂਝ ਔਰਤ ਤੋਂ ਛੁਟਕਾਰਾ ਮਿਲ ਗਿਆ ਸੀ। ਪਰ ਮੈਂ ਮਨ ਹੀ ਮਨ ਬਹੁਤ ਪਛਤਾ ਰਿਹਾ ਸੀ ਤੇ ਖੁਦ ਨੂੰ ਕੰਮ ਵਿੱਚ ਬਿਜ਼ੀ ਰੱਖਣ ਦੀ ਕੋਸ਼ਿਸ਼ ਕਰਨ ਲੱਗਾ। ਇੱਕ ਦਿਨ ਜਦੋਂ ਮੈਂ ਕੰਮ ਤੋਂ ਘਰ ਆਇਆ ਤਾਂ ਘਰ ਵਿੱਚ ਕੁਝ ਅਲੱਗ ਜਿਹੀ ਚਹਿਲ-ਪਹਿਲ ਮਹਿਸੂਸ ਹੋਈ। ਮਾਂ ਕਿਸੇ ਮਹਿਮਾਨ ਦੇ ਨਾਲ ਹੱਸਦੇ-ਹੱਸਦੇ ਗੱਲਾਂ ਕਰ ਰਹੀ ਸੀ। ਉਹ ਮਹਿਮਾਨ ਕੋਈ ਹੋਰ ਨਹੀਂ, ਮੇਰੀ ਪਤਨੀ ਦੀ ਰਿਸ਼ਤੇਦਾਰ ਸੀ। ਮਾਂ ਦੇ ਨਾਲ ਇੱਕ ਖੂਬਸੂਰਤ ਜਿਹੀ ਕੁੜੀ ਵੀ ਬੈਠੀ ਸੀ, ਜੋ ਮਸਾਂ 20-22 ਸਾਲ ਦੀ ਹੋਵੇਗੀ। ਮੈਨੂੰ ਹੈਰਾਨੀ ਹੋਈ ਕਿ ਮਾਂ ਇਹਨਾਂ ਨਾਲ ਇੰਨੀ ਚੰਗੀ ਤਰ੍ਹਾਂ ਗੱਲ ਕਿਵੇਂ ਕਰ ਰਹੀ ਆ। ਮੈਂ ਚੁੱਪਚਾਪ ਆਪਣੇ ਕਮਰੇ ਵਿੱਚ ਚਲਾ ਗਿਆ। ਰਾਤ ਨੂੰ ਜਦੋਂ ਮਾਂ ਮੇਰੇ ਕਮਰੇ ਵਿੱਚ ਆਈ ਤਾਂ ਬਹੁਤ ਖੁਸ਼ ਸੀ। ਉਸਨੇ ਦੱਸਿਆ ਕਿ ਮੇਰੀ ਪਹਿਲੀ ਪਤਨੀ ਦੇ ਰਿਸ਼ਤੇਦਾਰ ਸਾਡੇ ਘਰ ਆਏ ਸੀ। ਉਹ ਆਪਣੀ ਬੇਟੀ ਦੇ ਲਈ ਤੇਰਾ ਰਿਸ਼ਤਾ ਮੰਗ ਰਹੇ ਸੀ। ਮੇਰੇ ਬਾਪ ਦੀ ਜ਼ਮੀਨ ਜਾਇਦਾਦ ਚੰਗੀ ਸੀ ਤੇ ਅਸੀਂ ਇਸ ਸ਼ਹਿਰ ਵਿੱਚ ਇੱਕ ਵਧੀਆ ਇਲਾਕੇ ਵਿੱਚ ਰਹਿੰਦੇ ਸੀ। ਮਾਂ ਨੂੰ ਲੱਗ ਰਿਹਾ ਸੀ ਕਿ ਇਹ ਸਭ ਸਿਰਫ ਦੌਲਤ ਤੇ ਜਾਇਦਾਦ ਦੇ ਲਾਲਚ ਵਿੱਚ ਹੋ ਰਿਹਾ, ਪਰ ਫਿਰ ਵੀ ਉਹ ਬਹੁਤ ਖੁਸ਼ ਸੀ। ਉਹਨਾਂ ਨੂੰ ਇਸ ਗੱਲ ਨਾਲ ਕੀ ਫਰਕ ਪੈਂਦਾ ਸੀ ਕਿ ਇਸ ਦੇ ਪਿੱਛੇ ਕੀ ਲੁਕਿਆ ਹੋਇਆ। ਉਹਨਾਂ ਨੇ ਮੇਰੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਤੇ ਛੇਤੀ ਹੀ ਮੇਰੀ ਨਵੀਂ ਨਵੇਲੀ ਦੁਲਹਨ ਵਿਆਹ ਕੇ ਘਰ ਆ ਗਈ। ਮੇਰੀ ਮਾਂ ਬਹੁਤ ਖੁਸ਼ ਸੀ, ਪਰ ਮੈਨੂੰ ਅੰਦਰ ਹੀ ਅੰਦਰ ਪਤਾ ਸੀ ਕਿ ਇਸ ਵਿਆਹ ਦਾ ਅੰਜਾਮ ਵੀ ਕੀ ਹੋਵੇਗਾ। ਘਰ ਵਾਲੇ ਔਲਾਦ ਦਾ ਇੰਤਜ਼ਾਰ ਕਰਨਗੇ ਤੇ ਕੁਝ ਸਮੇਂ ਬਾਅਦ ਇਸ ਪਤਨੀ ਤੋਂ ਵੀ ਮਾਯੂਸ ਹੋ ਜਾਣਗੇ। ਉਹ ਉਮਰ ਵਿੱਚ ਛੋਟੀ ਸੀ, ਪਰ ਖੂਬਸੂਰਤ ਸੀ। ਉਸ ਨੂੰ ਹਜੇ ਤੱਕ ਮੇਰੀ ਕਮਜ਼ੋਰੀ ਦਾ ਪਤਾ ਨਹੀਂ ਸੀ, ਇਸ ਲਈ ਉਹ ਮੈਨੂੰ ਬਹੁਤ ਪਿਆਰ ਕਰਦੀ। ਵਿਆਹ ਨੂੰ 2-3 ਮਹੀਨੇ ਹੋ ਚੁੱਕੇ ਸੀ। ਮੈਂ ਬੁਝੇ ਜਿਹੇ ਮਨ ਨਾਲ ਕੰਮ ਤੇ ਜਾਂਦਾ ਤੇ ਥੱਕਿਆ ਹੋਇਆ ਵਾਪਸ ਘਰ ਆਉਂਦਾ।
ਪਰ ਇੱਕ ਦਿਨ ਕੁਝ ਅਜੀਬ ਹੋਇਆ। ਜਦੋਂ ਮੈਂ ਘਰ ਪਹੁੰਚਿਆ, ਮੇਰੀ ਮਾਂ ਨੇ ਘਰ ਵੜਦਿਆਂ ਹੀ ਮੇਰੇ ਮੂੰਹ ਵਿੱਚ ਲੱਡੂ ਧੱਕ ਦਿੱਤਾ। ਮੈਂ ਹੈਰਾਨ ਰਹਿ ਗਿਆ ਕਿ ਇਹ ਕਿਸ ਖੁਸ਼ੀ ਵਿੱਚ ਮਠਿਆਈ ਵੰਡੀ ਜਾ ਰਹੀ ਆ। ਉਸਨੇ ਕਿਹਾ, ਉਹ ਖੁਸ਼ੀ ਜਿਸ ਦਾ ਕਈ ਸਾਲਾਂ ਤੋਂ ਇੰਤਜ਼ਾਰ ਸੀ। ਤੂੰ ਹੁਣ ਬਾਪ ਬਣਨ ਵਾਲਾ ਹੈ, ਤੇਰੀ ਪਤਨੀ ਪ੍ਰੈਗਨੈਂਟ ਹੈ। ਅੱਜ ਮੈਂ ਉਸ ਨੂੰ ਹਸਪਤਾਲ ਲੈ ਕੇ ਗਈ ਸੀ ਕਿਉਂਕਿ ਉਸ ਦੀ ਸਿਹਤ ਥੋੜ੍ਹੀ ਖਰਾਬ ਹੋ ਗਈ ਸੀ, ਚੱਕਰ ਆ ਗਿਆ ਸੀ ਤੇ ਡਾਕਟਰ ਨੇ ਇਹ ਖੁਸ਼ਖਬਰੀ ਦਿੱਤੀ ਹੈ। ਮਾਂ ਨੂੰ ਲੱਗਿਆ ਕਿ ਮੈਂ ਖੁਸ਼ੀ ਨਾਲ ਦੁੱਗਣਾ ਹੋ ਜਾਵਾਂਗਾ, ਪਰ ਮੈਂ ਤਾਂ ਉੱਥੇ ਹੀ ਸੁੰਨ ਹੋ ਗਿਆ। ਮੈਨੂੰ ਆਪਣੀ ਕਮੀ ਦਾ ਚੰਗੀ ਤਰ੍ਹਾਂ ਪਤਾ ਸੀ, ਫਿਰ ਉਹ ਪ੍ਰੈਗਨੈਂਟ ਕਿਵੇਂ ਹੋ ਸਕਦੀ ਹੈ? ਸਾਹਮਣੇ ਪਤਨੀ ਖੜ੍ਹੀ ਸੀ। ਉਸ ਦੇ ਚਿਹਰੇ ਤੇ ਸ਼ਰਮੀਲੀ ਮੁਸਕਰਾਹਟ ਸੀ, ਪਰ ਮੇਰੀ ਰੂਹ ਨੂੰ ਜਿਵੇਂ ਕਿਸੇ ਨੇ ਚੀਰ ਦਿੱਤਾ ਹੋਵੇ। ਜੇਕਰ ਉਹ ਪ੍ਰੈਗਨੈਂਟ ਸੀ ਤਾਂ ਇਸ ਦਾ ਮਤਲਬ ਸਾਫ਼ ਸੀ ਕਿ ਉਸ ਦਾ ਕਰੈਕਟਰ ਸ਼ੱਕ ਦੇ ਘੇਰੇ ਵਿੱਚ ਹੈ। ਮੈਨੂੰ ਉਸ ਦੇ ਚਿਹਰੇ ਨਾਲ ਨਫ਼ਰਤ ਜਿਹੀ ਹੋਈ, ਪਰ ਮੈਂ ਕਿਸ ਮੂੰਹ ਨਾਲ ਸਭ ਨੂੰ ਦੱਸਦਾ ਕਿ ਮੇਰੇ ਵਿੱਚ ਕਮੀ ਸੀ, ਮੈਂ ਔਲਾਦ ਪੈਦਾ ਨਹੀਂ ਕਰ ਸਕਦਾ। ਪੱਥਰ ਦਿਲ ਬਣ ਕੇ ਮੈਂ ਆਪਣੇ ਕਮਰੇ ਵਿੱਚ ਚਲਾ ਗਿਆ। ਮਾਂ ਨੇ ਮੇਰੀ ਪਤਨੀ ਨੂੰ ਬਹੁਤ ਪਿਆਰ ਦਿੱਤਾ। ਪੂਰੇ 9 ਮਹੀਨੇ ਘਰ ਵਿੱਚ ਉਸ ਆਉਣ ਵਾਲੀ ਸੰਤਾਨ ਦੀਆਂ ਗੱਲਾਂ ਹੁੰਦੀਆਂ ਰਹੀਆਂ। ਜਦੋਂ ਵੀ ਮੈਂ ਉਸ ਦਾ ਜ਼ਿਕਰ ਸੁਣਦਾ, ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਮੈਨੂੰ ਉਬਲਦੇ ਪਾਣੀ ਵਿੱਚ ਧੱਕਾ ਦੇ ਰਿਹਾ। ਮੈਂ ਉੱਠ ਕੇ ਉੱਥੋਂ ਚਲਾ ਜਾਂਦਾ। ਪਤਨੀ ਨਾਲ ਗੱਲਬਾਤ ਲਗਭਗ ਨਾ ਮਾਤਰ ਹੀ ਸੀ। ਮੈਨੂੰ ਉਸ ਤੇ ਬਹੁਤ ਗੁੱਸਾ ਆਉਂਦਾ, ਪਰ ਮੈਂ ਆਪਣੀ ਕਮਜ਼ੋਰੀ ਨੂੰ ਜ਼ੁਬਾਨ ਤੇ ਵੀ ਨਹੀਂ ਸੀ ਲਿਆ ਸਕਦਾ। ਆਖਰ 9 ਮਹੀਨੇ ਗੁਜ਼ਰ ਗਏ ਤੇ ਇੱਕ ਪਿਆਰੇ ਜਿਹੇ ਪੁੱਤਰ ਦਾ ਜਨਮ ਹੋਇਆ। ਉਸ ਨੂੰ ਗੋਦ ਵਿੱਚ ਲੈ ਕੇ ਮੈਂ ਇਹੀ ਸੋਚਦਾ ਰਿਹਾ ਕਿ ਹੁਣ ਮੈਨੂੰ ਕਿਸੇ ਹੋਰ ਦੀ ਔਲਾਦ ਨੂੰ ਆਪਣਾ ਨਾਮ ਦੇਣਾ ਪੈਣਾ। ਘਰ ਵਾਲੇ ਬਹੁਤ ਖੁਸ਼ ਸੀ। ਮੈਂ ਚਾਹ ਕੇ ਵੀ ਚੁੱਪ ਰਿਹਾ, ਪਰ ਸਿਰਫ 4 ਮਹੀਨੇ ਬਾਅਦ ਪਤਨੀ ਫਿਰ ਪ੍ਰੈਗਨੈਂਟ ਹੋ ਗਈ। ਇਸ ਵਾਰ ਤਾਂ ਮੇਰਾ ਮਨ ਕੀਤਾ ਕਿ ਮੈਂ ਇਸ ਨੂੰ ਥੱਪੜ ਲਾਵਾਂ, ਤਲਾਕ ਦੇ ਦੇਵਾਂ ਤੇ ਘਰੋਂ ਨਿਕਲ ਜਾਵਾਂ। ਮੈਂ ਉਸ ਨਾਲ ਗੱਲ ਵੀ ਠੀਕ ਢੰਗ ਨਾਲ ਨਹੀਂ ਸੀ ਕਰਦਾ ਤੇ ਬੱਚੇ ਨੂੰ ਪਿਆਰ ਵੀ ਨਹੀਂ ਸੀ ਦਿੰਦਾ। ਸਭ ਘਰ ਵਾਲੇ ਹੈਰਾਨ ਸੀ ਕਿ ਆਖਰ ਮੈਨੂੰ ਹੋ ਕੀ ਗਿਆ। ਪਤਨੀ ਵੀ ਪਰੇਸ਼ਾਨ ਰਹਿੰਦੀ ਤੇ ਉਸੇ ਪਰੇਸ਼ਾਨੀ ਵਿੱਚ ਹੀ ਉਸਨੇ ਮੇਰੀ ਬੇਟੀ ਨੂੰ ਜਨਮ ਦਿੱਤਾ। ਹੁਣ ਤਾਂ ਮੈਂ ਹਾਲਾਤ ਨਾਲ ਸਮਝੌਤਾ ਕਰ ਲਿਆ ਸੀ। ਮੈਨੂੰ ਯਕੀਨ ਹੋ ਗਿਆ ਸੀ ਕਿ ਉਹ ਮੈਨੂੰ ਧੋਖਾ ਦੇ ਰਹੀ ਆ ਤੇ ਕਿਸੇ ਹੋਰ ਦੇ ਨਾਲ ਉਸਦੇ ਸੰਬੰਧ ਹਨ। ਪਰ ਜੇਕਰ ਮੈਂ ਉਸ ਦਾ ਰਾਜ਼ ਖੋਲ੍ਹਦਾ ਤਾਂ ਖੁਦ ਵੀ ਬੇਨਕਾਬ ਹੋ ਜਾਂਦਾ। ਮੈਂ ਚੁੱਪ ਤਾਣ ਲਈ। ਜਦੋਂ ਉਹ ਤੀਜੀ ਵਾਰ ਪ੍ਰੈਗਨੈਂਟ ਹੋਈ ਤਾਂ ਮੈਨੂੰ ਖੁਦ ਤੋਂ ਸ਼ਰਮ ਆਉਣ ਲੱਗੀ। ਉਹ 9 ਮਹੀਨੇ ਮੈਂ ਕਿਵੇਂ ਕੱਢੇ, ਸਿਰਫ ਮੈਂ ਹੀ ਜਾਣਦਾ ਹਾਂ। ਤੇ ਅੱਜ 9 ਮਹੀਨੇ ਬਾਅਦ ਉਸਨੇ ਫਿਰ ਇੱਕ ਪੁੱਤਰ ਨੂੰ ਜਨਮ ਦਿੱਤਾ। ਆਪਣੇ ਕਮਰੇ ਵਿੱਚ ਬੈਠ ਕੇ ਮੈਂ ਬਹੁਤ ਰੋਇਆ। ਮੈਨੂੰ ਪਤਾ ਸੀ ਕਿ ਮੇਰੀ ਪਤਨੀ ਦਾ ਕਰੈਕਟਰ ਸਹੀ ਨਹੀਂ ਹੈ, ਪਰ ਫਿਰ ਵੀ ਮੈਂ ਮਜਬੂਰ ਸੀ ਕਿਸੇ ਹੋਰ ਦੇ ਬੱਚੇ ਨੂੰ ਪਾਲਣ ਲਈ। ਸ਼ਾਇਦ ਉਸ ਰਾਤ ਮੈਂ ਆਪਣੀ ਜ਼ਿੰਦਗੀ ਖਤਮ ਹੀ ਕਰ ਦਿੰਦਾ, ਪਰ ਉਦੋਂ ਹੀ ਮੇਰੀ ਜੇਬ ਵਿੱਚ ਰੱਖਿਆ ਮੋਬਾਈਲ ਵੱਜਣ ਲੱਗਾ। ਮੈਂ ਫੋਨ ਕੱਢਿਆ ਤਾਂ ਨੰਬਰ ਦੇਖਿਆ, ਉਹ ਮੇਰੀ ਪਹਿਲੀ ਪਤਨੀ ਦਾ ਸੀ।
ਤਲਾਕ ਤੋਂ ਬਾਅਦ ਅੱਜ ਪਹਿਲੀ ਵਾਰ ਉਸਨੇ ਮੈਨੂੰ ਫੋਨ ਕੀਤਾ। ਹੱਥ ਕੰਬ ਰਹੇ ਸੀ। ਜਦੋਂ ਮੈਂ ਫੋਨ ਚੱਕਿਆ, ਉਹ ਮੈਨੂੰ ਬੱਚੇ ਲਈ ਵਧਾਈ ਦੇ ਰਹੀ ਸੀ। ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਉਹ ਮੇਰੇ ਤੇ ਗੁੱਸਾ ਕੱਢ ਰਹੀ ਹੋਵੇ। ਫਿਰ ਮੈਂ ਹੈਰਾਨ ਸੀ। ਉਹ ਮੈਨੂੰ ਆਪਣੇ ਘਰ ਆਉਣ ਦਾ ਕਹਿ ਰਹੀ ਸੀ। ਮੈਂ ਜਾਣਦੀ ਹਾਂ ਕਿ ਤੁਸੀਂ ਪਰੇਸ਼ਾਨ ਹੋ ਤੇ ਤੁਸੀਂ ਕਿਉਂ ਪਰੇਸ਼ਾਨ ਹੋ। ਤੁਹਾਡੀ ਪਰੇਸ਼ਾਨੀ ਦਾ ਹੱਲ ਸਿਰਫ ਤੇ ਸਿਰਫ ਮੇਰੇ ਕੋਲ ਹੈ, ਉਹ ਕਹਿ ਰਹੀ ਸੀ ਤੇ ਮੈਂ ਜਿਵੇਂ ਕਿਸੇ ਰਿਮੋਟ ਦੀ ਤਰ੍ਹਾਂ ਉੱਠ ਕੇ ਬਾਹਰ ਆ ਕੇ ਆਪਣੀ ਕਾਰ ਵਿੱਚ ਬੈਠ ਗਿਆ। ਥੋੜ੍ਹੀ ਜਿਹੀ ਦੇਰ ਬਾਅਦ ਮੈਂ ਉਸਦੇ ਘਰ ਵਿੱਚ ਸੀ। ਮੈਂ ਅੰਦਰ ਗਿਆ ਤਾਂ ਉਹ ਸਾਹਮਣੇ ਖੜ੍ਹੀ ਸੀ। ਉਸਦੇ ਚਿਹਰੇ ਤੇ ਮੁਸਕਰਾਹਟ ਸੀ। ਉਸ ਨੂੰ ਦੇਖ ਕੇ ਇਸ ਤਰ੍ਹਾਂ ਨਹੀਂ ਸੀ ਲੱਗ ਰਿਹਾ ਕਿ ਉਸ ਨੂੰ ਤਲਾਕ ਦਾ ਕੋਈ ਗਮ ਹੈ। ਕੀ ਗੱਲ ਹੈ? ਤੁਸੀਂ ਤਾਂ ਔਲਾਦ ਲਈ ਤਰਸਦੇ ਸੀ, ਅੱਜ ਤੁਹਾਡੇ 3 ਬੱਚੇ ਹੋ ਗਏ, ਫਿਰ ਵੀ ਤੁਹਾਡੇ ਚਿਹਰੇ ਤੇ ਉਦਾਸੀ ਕਿਉਂ? ਉਸ ਦੀ ਚੋਭਵੀਂ ਜਿਹੀ ਆਵਾਜ਼ ਆਈ। ਮੈਂ ਸ਼ਰਮ ਨਾਲ ਸਿਰ ਝੁਕਾ ਲਿਆ। ਮੈਂ ਜਾਣਦੀ ਹਾਂ ਸੱਚ ਕੀ ਆ, ਉਸਨੇ ਕਿਹਾ ਤਾਂ ਮੈਂ ਹੈਰਾਨੀ ਨਾਲ ਸਿਰ ਚੱਕਿਆ। ਪਰ ਅਗਲੇ ਹੀ ਪਲ ਕਮਰੇ ਦੇ ਖੁੱਲ੍ਹੇ ਦਰਵਾਜ਼ੇ ਰਾਹੀਂ ਇੱਕ ਆਦਮੀ ਅੰਦਰ ਆਇਆ। ਉਸ ਨੂੰ ਦੇਖ ਕੇ ਮੈਂ ਆਪਣੀ ਜਗ੍ਹਾ ਤੋਂ ਇੱਕਦਮ ਖੜ੍ਹਾ ਹੋ ਗਿਆ। ਉਹ ਮੁਸਕਰਾਉਂਦੇ ਹੋਏ ਮੇਰੇ ਨਾਲ ਹੱਥ ਮਿਲਾਉਣ ਲਈ ਹੱਥ ਅੱਗੇ ਵਧਾ ਰਿਹਾ ਸੀ, ਪਰ ਮੈਂ ਬੁੱਤ ਬਣਿਆ ਖੜ੍ਹਾ ਸੀ, ਕਿਉਂਕਿ ਉਹ ਇਨਸਾਨ ਉਹੀ ਡਾਕਟਰ ਸੀ ਜਿਸ ਨੇ ਮੈਨੂੰ ਦੱਸਿਆ ਸੀ ਕਿ ਮੈਂ ਕਦੇ ਬਾਪ ਨਹੀਂ ਬਣ ਸਕਦਾ। ਉਹ ਮੇਰੀ ਪਤਨੀ ਦਾ ਦੋਸਤ ਸੀ। ਪਰ ਹੁਣ ਸਵਾਲ ਇਹ ਸੀ ਕਿ ਉਹ ਉਸਦੇ ਘਰ ਵਿੱਚ ਕੀ ਕਰ ਰਿਹਾ ਸੀ। ਮੇਰੀ ਪਤਨੀ ਉਸ ਨੂੰ ਬਹੁਤ ਹੀ ਬੇਝਿਜਕ ਅੰਦਾਜ਼ ਵਿੱਚ ਮਿਲ ਰਹੀ ਸੀ, ਜਿਵੇਂ ਉਹਨਾਂ ਵਿੱਚ ਕੋਈ ਪੁਰਾਣਾ ਤੇ ਡੂੰਘਾ ਰਿਸ਼ਤਾ ਹੋਵੇ। ਪੱਕਾ ਤੁਸੀਂ ਸਾਨੂੰ ਦੋਨਾਂ ਨੂੰ ਦੇਖ ਕੇ ਹੈਰਾਨ ਹੋ ਰਹੇ ਹੋਵੋਗੇ ਤੇ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਹਨ ਜੋ ਤੁਹਾਨੂੰ ਪਤਾ ਹੀ ਨਹੀਂ। ਸ਼ਾਇਦ ਮੈਂ ਤੁਹਾਨੂੰ ਇਹ ਗੱਲ ਕਦੇ ਨਾ ਦੱਸਦੀ, ਪਰ ਹੁਣ ਮੈਨੂੰ ਤੁਹਾਡੇ ਤੇ ਤਰਸ ਆਉਂਦਾ, ਮੇਰੀ ਪਤਨੀ ਕਹਿ ਰਹੀ ਸੀ ਤੇ ਮੈਂ ਬੁੱਤ ਬਣਿਆ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ। ਉਹ ਅੱਗੇ ਬੋਲੀ, ਮੈਂ ਤੁਹਾਡੇ ਨਾਲ ਵਿਆਹ ਨਹੀਂ ਸੀ ਕਰਨਾ ਚਾਹੁੰਦੀ, ਸਗੋਂ ਮੈਂ ਤਾਂ ਆਪਣੇ ਇਸ ਦੋਸਤ ਨਾਲ ਪਿਆਰ ਕਰਦੀ ਸੀ ਜੋ ਇਸ ਸਮੇਂ ਤੁਹਾਡੇ ਸਾਹਮਣੇ ਬੈਠਾ। ਪਰ ਮਾਂ-ਬਾਪ ਨੇ ਤੁਹਾਡੇ ਉੱਚੇ ਸਟੇਟਸ ਤੇ ਜਾਇਦਾਦ ਨੂੰ ਦੇਖ ਕੇ ਮੇਰਾ ਵਿਆਹ ਤੁਹਾਡੇ ਨਾਲ ਕਰਵਾ ਦਿੱਤਾ। ਵਿਆਹ ਤੋਂ ਪਹਿਲਾਂ ਹੀ ਮੈਂ ਫੈਸਲਾ ਕਰ ਲਿਆ ਸੀ ਕਿ ਮੈਂ ਔਲਾਦ ਨਹੀਂ ਪੈਦਾ ਕਰਾਂਗੀ ਤੇ ਛੇਤੀ ਹੀ ਤੁਹਾਡੇ ਤੋਂ ਤਲਾਕ ਲੈ ਲਵਾਂਗੀ। ਤੁਸੀਂ ਤਾਂ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ, ਕਿਉਂਕਿ ਤੁਹਾਡੇ ਕਾਰਨ ਹੀ ਮੇਰੇ ਤੋਂ ਮੇਰਾ ਪਿਆਰ ਖੋਹਿਆ ਗਿਆ ਸੀ। ਜਦੋਂ ਤੁਸੀਂ ਸਾਰੇ ਬੱਚੇ ਦੇ ਲਈ ਫਿਕਰਮੰਦ ਰਹਿਣ ਲੱਗੇ ਤਾਂ ਮੈਂ ਜਾਣਬੁੱਝ ਕੇ ਤੁਹਾਨੂੰ ਆਪਣੇ ਉਸ ਲੇਡੀ ਡਾਕਟਰ ਦੇ ਕੋਲ ਲੈ ਕੇ ਗਈ ਜੋ ਮੇਰੇ ਤੇ ਮੇਰੇ ਦੋਸਤ ਦੇ ਪਿਆਰ ਤੋਂ ਜਾਣੂ ਸੀ। ਉਸਨੇ ਵੀ ਉਹੀ ਕਿਹਾ ਜੋ ਉਸਨੂੰ ਮੈਂ ਕਿਹਾ ਸੀ। ਮੈਂ ਖੁਦ ਤਾਂ ਗਰਭ ਨਿਰੋਧਕ ਦਵਾਈਆਂ ਦੀ ਵਰਤੋਂ ਕੀਤੀ, ਪਰ ਉਸਨੇ ਤੁਹਾਨੂੰ ਇਹ ਨਹੀਂ ਦੱਸਿਆ, ਬਸ ਇੰਨਾ ਹੀ ਕਿਹਾ, ਇਹ ਪਰਮਾਤਮਾ ਵੱਲੋਂ ਹੀ ਦੇਰ ਹੈ। ਮੈਨੂੰ ਪਤਾ ਸੀ ਕਿ ਇੱਕ ਨਾ ਇੱਕ ਦਿਨ ਤੁਸੀਂ ਕਿਸੇ ਮਰਦ ਡਾਕਟਰ ਦੇ ਕੋਲ ਜ਼ਰੂਰ ਜਾਓਗੇ, ਇਸੇ ਲਈ ਮੈਂ ਬਹਾਨੇ ਨਾਲ ਤੁਹਾਨੂੰ ਆਪਣੇ ਇਸ ਦੋਸਤ ਨਾਲ ਮਿਲਵਾਇਆ ਤੇ ਉਸਨੇ ਜਾਣਬੁੱਝ ਕੇ ਕਹਿ ਦਿੱਤਾ ਕਿ ਤੁਸੀਂ ਬਾਪ ਨਹੀਂ ਬਣ ਸਕਦੇ, ਜਦ ਕਿ ਅਜਿਹਾ ਕੁਝ ਵੀ ਨਹੀਂ ਸੀ।
ਹੁਣ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਜੋ ਦੂਸਰੀ ਪਤਨੀ ਹੈ, ਉਸਦੇ ਜੋ ਬੱਚੇ ਆ, ਉਹ ਤੁਹਾਡੇ ਨਹੀਂ ਹਨ, ਜਦਕਿ ਇਹ ਇੱਕ ਝੂਠ ਹੈ। ਉਹ ਬੱਚੇ ਤੁਹਾਡੇ ਹੀ ਹਨ। ਤੁਹਾਡੇ ਕੋਲੋਂ ਤਲਾਕ ਲੈਣ ਤੋਂ ਬਾਅਦ ਮੈਨੂੰ ਤੁਹਾਡੇ ਤੇ ਬਹੁਤ ਅਫਸੋਸ ਹੋਇਆ। ਤੁਸੀਂ ਅਮੀਰ ਸੀ, ਚੰਗੇ ਕਿਰਦਾਰ ਵਾਲੇ ਇਨਸਾਨ ਵੀ। ਇਸ ਲਈ ਮੈਂ ਆਪਣੇ ਕਿਸੇ ਰਿਸ਼ਤੇਦਾਰ ਦਾ ਰਿਸ਼ਤਾ ਤੁਹਾਡੇ ਨਾਲ ਕਰਵਾ ਦਿੱਤਾ ਸੀ। ਹੁਣ ਤੁਹਾਡੇ ਦੂਜੇ ਵਿਆਹ ਨੂੰ ਕਈ ਸਾਲ ਬੀਤ ਗਏ ਹਨ। ਸ਼ਾਇਦ ਤੁਹਾਨੂੰ ਇਹ ਨਹੀਂ ਪਤਾ ਕਿ ਮੈਂ ਤੇ ਮੇਰਾ ਉਹੀ ਦੋਸਤ ਨੇ ਹੁਣ ਵਿਆਹ ਕਰਵਾ ਲਿਆ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਹਰ ਪੱਖ ਤੋਂ ਠੀਕ ਹੋਣ ਦੇ ਬਾਵਜੂਦ ਵੀ ਸਾਡੇ ਔਲਾਦ ਨਹੀਂ ਹੋ ਰਹੀ। ਸ਼ਾਇਦ ਇਹ ਮੇਰੀਆਂ ਚਾਲਾਂ ਤੇ ਧੋਖੇ ਦੀ ਸਜ਼ਾ ਹੈ। ਇਹ ਦੱਸਦਿਆਂ ਉਸ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ, ਜਦਕਿ ਮੈਂ ਪੱਥਰ ਦੀ ਤਰ੍ਹਾਂ ਖੜ੍ਹਾ ਸੀ, ਜਿਵੇਂ ਸਰੀਰ ਵਿੱਚੋਂ ਖੂਨ ਹੀ ਨਿਕਲ ਗਿਆ ਹੋਵੇ। ਉਹ ਦੋਨੋਂ ਮੇਰੇ ਤੋਂ ਮਾਫੀ ਮੰਗ ਰਹੇ ਸੀ। ਉਹਨਾਂ ਨੂੰ ਲੱਗ ਰਿਹਾ ਸੀ ਕਿ ਜੇਕਰ ਮੈਂ ਮਾਫ ਕਰ ਦੇਵਾਂ ਤਾਂ ਸ਼ਾਇਦ ਉਹਨਾਂ ਨੂੰ ਔਲਾਦ ਨਸੀਬ ਹੋ ਜਾਵੇ। ਪਰ ਮੈਂ ਤਾਂ ਆਪਣੇ ਬੀਤੇ ਹੋਏ ਸਾਲਾਂ ਨੂੰ ਯਾਦ ਕਰ ਰਿਹਾ ਸੀ, ਜਿਨ੍ਹਾਂ ਵਿੱਚ ਸਿਰਫ ਧੋਖਾ ਤੇ ਅਫਸੋਸ ਹੀ ਹਾਸਲ ਕਰ ਸਕਿਆ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਮੈਂ ਇਸ ਪਤਨੀ ਦੇ ਲਈ ਸਭ ਕੁਝ ਕੀਤਾ ਸੀ, ਪਰ ਉਸਨੇ ਮੇਰੇ ਨਾਲ ਕੀ ਕੀਤਾ? ਮੈਂ ਅੱਖਾਂ ਬੰਦ ਕਰ ਲਈਆਂ, ਪਰ ਹੁਣ ਮੈਂ ਇਸ ਨਫ਼ਰਤ ਦੇ ਬਦਲੇ ਦੀ ਕਹਾਣੀ ਨੂੰ ਖਤਮ ਕਰਨਾ ਚਾਹੁੰਦਾ ਹਾਂ। ਰੱਬ ਨੇ ਮੈਨੂੰ ਇੱਕ ਨੇਕ ਤੇ ਸੱਚੀ ਪਤਨੀ ਦਿੱਤੀ, ਜੋ ਮੇਰੇ ਨਫ਼ਰਤ ਭਰੇ ਰਵੱਈਏ ਦੇ ਬਾਵਜੂਦ ਮੈਨੂੰ ਛੱਡ ਕੇ ਨਹੀਂ ਗਈ। ਹੁਣ ਮੇਰੇ 3 ਬੱਚੇ ਹਨ, ਜਿਨ੍ਹਾਂ ਨੂੰ ਮੈਂ ਕਦੇ ਆਪਣਾ ਮੰਨ ਹੀ ਨਹੀਂ ਸੀ ਸਕਿਆ। ਇਸ ਕਰਕੇ ਮੈਂ ਆਪਣੀ ਪਤਨੀ ਤੇ ਉਸ ਡਾਕਟਰ ਨੂੰ ਦਿਲੋਂ ਮਾਫ ਕਰ ਦਿੱਤਾ। ਜਦੋਂ ਮੈਂ ਵਾਪਸ ਆਇਆ ਤਾਂ ਇਸ ਤਰ੍ਹਾਂ ਲੱਗਿਆ ਜਿਵੇਂ ਮੇਰੇ ਦਿਲ ਤੋਂ ਕੋਈ ਬਹੁਤ ਵੱਡਾ ਬੋਝ ਉਤਰ ਗਿਆ ਹੋਵੇ। ਮੈਂ ਸਿੱਧਾ ਹਸਪਤਾਲ ਗਿਆ, ਜਿੱਥੇ ਮੇਰੀ ਪਤਨੀ ਮੈਨੂੰ ਦੇਖ ਕੇ ਹੈਰਾਨ ਰਹਿ ਗਈ। ਮੈਂ ਉਸ ਦਾ ਹੱਥ ਫੜਿਆ ਤੇ ਵਾਅਦਾ ਕੀਤਾ ਕਿ ਹੁਣ ਮੈਂ ਉਸ ਦਾ ਤੇ ਬੱਚਿਆਂ ਦਾ ਪਹਿਲਾਂ ਤੋਂ ਵੀ ਜ਼ਿਆਦਾ ਖਿਆਲ ਰੱਖਾਂਗਾ। ਉਸ ਦੇ ਚਿਹਰੇ ਤੇ ਮੁਸਕਰਾਹਟ ਵਾਪਸ ਆ ਗਈ ਤੇ ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਅੱਜ ਜ਼ਿੰਦਗੀ ਪਹਿਲਾਂ ਤੋਂ ਬਹੁਤ ਖੂਬਸੂਰਤ ਹੋ ਗਈ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਇਸ ਤਰ੍ਹਾਂ ਦੇ ਧੋਖੇ ਬਾਰੇ ਤੁਹਾਡਾ ਕੀ ਕਹਿਣਾ ਹੈ, ਕੀ ਵਿਚਾਰ ਹੈ, ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਕਹਾਣੀ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਸੁਣਨ ਲਈ ਧੰਨਵਾਦ।